ਫਿਲੌਰ ਪੁਲਿਸ ਵੱਲੋਂ ਫਰਾਰ ਹੋ ਚੁੱਕੇ ਗੈਂਗਸਟਰ ਰਾਹੁਲ ਅਤੇ ਉਸ ਦੀ ਮਦਦ ਕਰਨ ਵਾਲੇ ਉਸ ਦੇ ਪਰਿਵਾਰਕ ਮੈਂਬਰਾਂ ਤੇ ਆਪਣੀ ਪਕੜ ਮਜ਼ਬੂਤ ਕਰਦੇ ਹੋਏ ਉਸ ਦੇ ਬੰਦ ਘਰ ਦੀ ਤਲਾਸ਼ੀ ਲਈ ਮਾਨਯੋਗ ਅਦਾਲਤ ਤੋਂ ਸਰਚ ਵਾਰੰਟ ਪ੍ਰਾਪਤ ਕੀਤਾ ਗਿਆ, ਜਿਸ ਤੋਂ ਬਾਅਦ ਸਟੇਸ਼ਨ ਹਾਊਸ ਅਫਸਰ ਇੰਸਪੈਕਟਰ ਅਮਨ ਸੈਣੀ, ਐਸਆਈ ਕੇਵਲ ਸਿੰਘ ਅਤੇ ਆਈਓ ਪਰਮਜੀਤ ਸਿੰਘ ਸਮੇਤ ਸਥਾਨਕ ਕੌਂਸਲਰ ਦੇ ਪਤੀ ਅਮਿਤ ਪੰਮਾ ਨਾਲ ਮਿਲ ਕੇ ਘਰ ਦੀ ਤਲਾਸ਼ੀ ਲਈ ਗਈ। ਇਸ ਤਲਾਸ਼ੀ ਮੁਹਿੰਮ ਦੌਰਾਨ ਪੁਲਿਸ ਨੂੰ ਗੈਂਗਸਟਰ ਰਾਹੁਲ ਦੁਆਰਾ ਬਿਸਤਰੇ ਪਿੱਛੇ ਲੁਕਾਈ ਹੋਈ ਬਾਰਾਂ ਬੋਰ ਦੀ ਰਾਈਫਲ ਅਤੇ ਛੇ ਜਿੰਦਾ ਕਾਰਤੂਸ ਮਿਲੇ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬਲ ਨੇ ਦੱਸਿਆ ਕਿ ਇਹ ਗੋਲੀਆਂ ਰਾਹੁਲ ਨੇ ਗੋਰਾ ਨੂੰ ਮਾਰਨ ਲਈ ਚਲਾਈਆਂ ਸਨ, ਜਿਸ ਨਾਲ ਉਸ ਦੇ ਸਾਥੀ ਨੂੰ ਗੰਭੀਰ ਸੱਟ ਵੀ ਲੱਗੀ ਸੀ। ਡੀਐਸਪੀ ਬਲ ਨੇ ਕਿਹਾ ਕਿ ਗੈਂਗਸਟਰ ਰਾਹੁਲ ਅਤੇ ਉਸ ਦਾ ਪਰਿਵਾਰ ਬਹੁਤ ਹੀ ਸ਼ਾਤਰ ਅਤੇ ਅਪਰਾਧੀ ਕਿਸਮ ਦਾ ਸੀ। ਉਨ੍ਹਾਂ ਆਖਿਆ ਕਿ ਦੌਰਾਨੇ ਤਲਾਸ਼ੀ ਇਹ ਸਪਸ਼ਟ ਹੋ ਗਿਆ ਕਿ ਉਨ੍ਹਾਂ ਨੇ ਆਪਣੇ ਘਰ ਦੇ ਅੰਦਰ ਅਲਮਾਰੀਆਂ ਵਿੱਚ ਗੁਪਤ ਬੰਕਰ ਬਣਾਏ ਹੋਏ ਸਨ ਤੇ ਜਦੋਂ ਪੁਲਿਸ ਨੇ ਇਨ੍ਹਾਂ ਬੰਕਰਾਂ ਨੂੰ ਖੋਲ੍ਹਿਆ ਤਾਂ ਉਨ੍ਹਾਂ ਨੂੰ ਸਾਢੇ ਪੰਜ ਲੱਖ ਦੀ ਵਿਦੇਸ਼ੀ ਰਾਸ਼ੀ ਅਤੇ ਡੇਢ ਲੱਖ ਤੋਂ ਵੱਧ ਦੀ ਰਾਸ਼ੀ ਇਲਾ- ਤੋਂ ਇਲਾਵਾ ਲਗਭਗ ਇੱਕ ਦਰਜਨ ਪਾਸਪੋਰਟ ਮਿਲੇ। ਉਨ੍ਹਾਂ ਕਿਹਾ ਕਿ ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਹੈ ਕਿ ਜੀ ਇੱਕ ਨਾ ਅਠਾਰਾਂ ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਅਟਵਾਲ ਕਲੋਨੀ ਦੇ ਵਿੱਚ, ਜਿਹਦੇ ਵਿੱਚ ਮਨਦੀਪ ਸਿੰਘ ਗੋਰਾ, ਉਹਨਾਂ ਦੇ ਜਿਹੜੇ ਪਾਰਟਨਰ ਨੇ, ਜਿਹੜੇ ਅਹ, ਅਹ, ਨਾਲ ਦੇ ਸਾਥੀ ਨੇ, ਉਹਨਾਂ ਦੇ ਗਨ ਸ਼ਾਟ ਹੋ ਗਿਆ ਸੀਗਾ। ਤੇ ਜੋ ਗਨ ਸ਼ਾਟ ਕੀਤਾ ਗਿਆ ਸੀ, ਉਹ ਦੋ ਮੌਕੇ ਤੇ ਦੋ ਬੰਦੇ ਸੀਗੇ, ਰਿਤੇਸ਼ ਤੇ ਅਮਨਦੀਪ, ਜਿਹੜੀ ਕਾਲੀ ਥਾਰ ਚ ਆਏ ਸੀ ਤੇ ਉਹਨਾਂ ਵੱਲੋਂ ਫਾਇਰ ਕੀਤਾ ਗਿਆ ਸੀਗਾ। ਲਾਈਫ ਸੇਫ ਹੋ ਗਈ ਸੀ, ਪਰ ਉਹਨਾਂ ਦੇ ਲੈਗ ਦੇ ਉੱਤੇ ਉਹਨਾਂ ਦੇ ਫਾਇਰ ਹੋ ਗਏ ਸੀ। ਉਹਦੇ ਵਿੱਚ ਇੱਕ ਕੇਸ ਰਜਿਸਟਰ ਕੀਤਾ ਗਿਆ ਸੀ ਤਿੰਨ ਸੌ ਸੱਤ ਆਰਮਜ਼ ਐਕਟ ਦੇ ਵਿੱਚ, ਤਿੰਨ ਸੌ ਛੱਤੀ ਨੰਬਰ। ਉਹਦੇ ਬਾਅਦ ਫਿਰ ਜਦੋਂ ਉਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਗਈ ਤੇ ਉਹਦੇ ਵਿੱਚ ਅੱਗੇ ਉਹਦੇ ਕੋ ਐਕਿਊਜ਼ਡ ਸੀਗੇ, ਇੱਕ ਕਰਨ, ਇੱਕ ਗੁਰਕੀਰਤ, ਉਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਸੀਗਾ। ਉਹਨਾਂ ਤੋਂ ਜਿਹੜੀ ਵਾਰਦਾਤ ਯੂਜ਼ ਹੋਈ ਸੀ ਗੱਡੀ ਥਾਰ, ਉਹ ਬਰਾਮਦ ਕਰ ਲਈ ਗਈ ਸੀ। ਤਦ ਦੇ ਜਿਹੜੇ ਇਹ ਦੋਨੋਂ ਬੰਦੇ ਐ, ਇਹ ਦੋਨੋਂ ਫਰਾਰ ਸੀਗੇ, ਅਮਨਦੀਪ ਤੇ ਰਿਤੇਸ਼। ਇਹਨਾਂ ਦੇ ਪਰਿਵਾਰ ਦੇ ਉ- ਵੀ ਮੈਂਬਰ ਜਿਹੜੇ ਉਹ ਨੋਮੀਨੇਟ ਹੋਏ ਆ ਵਿੱਚ, ਤੇ ਇਹ ਸਾਰੇ ਲੋਕ ਤਦ ਦੇ ਭਗੌੜੇ ਆ। ਤੇ ਇਹਨਾਂ ਦੇ ਫਿਰ ਅਰੈਸਟ ਵਾਰੰਟ ਤੇ ਸਰਚ ਵਾਰੰਟ ਲਏ ਗਏ ਸੀ ਸਾਡੇ ਸਾਡੇ ਵੱਲੋਂ ਮਾਨਯੋਗ ਅਦਾਲਤ ਤੋਂ, ਤੇ ਉਹਦੇ ਹੀ ਰਿਗਾਰਡਿੰਗ ਕੱਲ ਇੱਕ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ ਇਹਨਾਂ ਦੇ ਘਰ ਦਾ। ਉਹਦੇ ਵਿੱਚ ਫਰਦਰ ਰਿਕਵਰੀਆਂ ਹੋਈਆਂ। ਉਹਦੇ ਵਿੱਚ ਇੱਕ ਤੇ ਅਹ, ਬਾਰਾਂ ਬੋਰ ਰਾਈਫਲ ਬਰਾਮਦ ਹੋਈ ਹੈ, ਉਹਦੇ ਚਾਰ ਰੌਂਦ ਬਰਾਮਦ ਹੋਏ ਹੈ। ਉਸ ਤੋਂ ਇਲਾਵਾ ਦੋ ਰੌਂਦ ਸੱਤ ਪੁਆਇੰਟ ਛੇ ਐਮਐਮ ਦੇ ਬਰਾਮਦ ਹੋਏ ਹੈ, ਤੇ ਉਸ ਤੋਂ ਇਲਾਵਾ ਇਹਦੇ ਵਿੱਚ ਮਨੀ ਵੀ, ਕੈਸ਼ ਵੀ ਰਿਕਵਰ ਕੀਤਾ ਗਿਆ ਹੈ। ਇੰਡੀਅਨ ਕਰੰਸੀ ਪੰਜ ਲੱਖ ਪੰਜਾਹ ਹਜ਼ਾਰ ਰੁਪਇਆ ਬਰਾਮਦ ਹੋਈ ਹੈ, ਤੇ ਇਸ ਤੋਂ ਇਲਾਵਾ ਇਹਦੇ ਵਿੱਚ ਫੋਰਨ ਕਰੰਸੀ ਵੀ ਬਰਾਮਦ ਹੋਈ ਹੈ, ਯੂਐਸ ਡਾਲਰ ਬਰਾਮਦ ਹੋਇਆ ਹੈ ਚੌਦਾਂ ਸੌ। ਤੇ ਇਹ ਜੋ ਰਿਕਵਰੀ ਹੋਈ ਹੈ ਕੱਲ, ਇਹ ਸਰਚ ਵਾਰੰਟ ਦੇ ਦੌਰਾਨ ਹੋਈ ਹੈ। ਸਰਚ ਕੀਤਾ ਗਿਆ ਸੀ ਉਹਨਾਂ ਦੇ ਘਰ ਨੂੰ ਤੇ ਉਹਦੇ ਵਿੱਚ ਪ੍ਰਾਈਵੇਟ ਵਿਟਨੈਸਿਸ ਰੱਖੇ ਗਏ ਸੀਗੇ, ਮੋਤਬਰ ਬੰਦੇ ਲਿਆਂਦੇ ਗਏ ਸੀ, ਐਮਸੀ ਸਾਹਿਬ ਨੂੰ ਬੁਲਾਇਆ ਗਿਆ ਸੀ ਮੌਕੇ ਤੇ, ਤੇ ਪ੍ਰੋਪਰ ਸਰਚ ਚਲਾਈ ਗਈ ਘਰ ਦੀ, ਤੇ ਘਰ ਦੇ ਵਿੱਚ ਉਹਦੀ ਇਹ ਚੀਜ਼ਾਂ ਬਰਾਮਦ ਹੋਈਆਂ।
ਸਰ, ਦਾ ਮੇਨ ਅਕਿਊਜ਼ਡ ਦਾ ਫਿਲਹਾਲ ਉਹ ਸਥਿਤੀ ਕੀ ਹੈ ਉਹਦੀ, ਕਿੱਥੇ ਹੋਇਆ ਹੈ, ਕਿਸ ਸਟੇਟਸ ਕੀ ਹੈ ਉਹਦਾ?
ਨਹੀਂ, ਉਹ ਐਬਸਕੌਂਡ ਹੈ ਜੀ, ਤੇ ਉਹਦੀ ਅੱਗੇ ਸਾਡੇ ਵੱਲੋਂ ਪ੍ਰੋਸੀਡਿੰਗ ਚੱਲ ਰਹੀ ਹੈ, ਉਹਦੇ ਵਾਰੰਟ ਲੈ ਲਏ ਗਏ ਨੇ, ਉਹਦੀ ਪੀਓ ਦੀ ਪ੍ਰੋਸੀਡਿੰਗ ਚੱਲੇਗੀ, ਤੇ ਬਾਕੀ ਅਸੀਂ ਉਹਨੂੰ ਟੀਮਾਂ ਲੱਗੀਆਂ ਹੋਈਆਂ ਤੇ ਉਹਦੇ ਕੋ ਐਕਿਊਜ਼ ਤੇ ਫੜੇ ਗਏ ਆ ਤਿੰਨ ਬੰਦੇ, ਉਸ ਆਲਰੇਡੀ ਉਸ ਮੁਕੱਦਮੇ 'ਚ ਆਲਰੇਡੀ ਰਾਉਂਡ ਅਪ ਹੋ ਚੁੱਕੇ ਆ।
ਸਰ, ਇਹ ਮਦਰ ਫਾਦਰ ਤੇ ਵੀ ਐਫ I R launch ਕੀਤੀ ਗਈ?
ਬਿਲਕੁਲ ਜੀ ਬਿਲਕੁਲ, ਉਹਨਾਂ ਵੱਲੋਂ ਵੀ, ਉਹਨਾਂ ਤੇ ਵੀ ਅਹ, ਚੱਲ ਰਹੀ ਇੱਕ ਸੌ ਵੀਹ ਵਿੱਚ ਤੇ ਇਹਨਾਂ ਦੇ ਫਾਦਰ ਸਾਹਿਬ ਹੈ ਤੇ ਇੱਕ ਹੋਰ ਕੇਸ ਰਜਿਸਟਰ ਹੋਇਆ ਸੀਗਾ ਜਿਹਦੇ ਵਿੱਚ ਇਹਨਾਂ ਵੱਲੋਂ ਪਨਾਹ ਦਿੱਤੀ ਗਈ ਸੀਗੀ ਤੇ ਉਹਦੇ ਵਿੱਚ ਵੀ ਪੰਜ ਬੰਦੇ ਨੋਮੀਨੇਟ ਹੈ।
ਸਰ, ਕਹਿ ਰਹੇ ਅਕਿਊਜ਼ਡ ਜਿਹੜਾ ਉਹ ਵੀ ਬਾਹਰ ਵਿਦੇਸ਼ ਵਿੱਚ ਭੱਜ ਗਿਆ ਸਰ, ਉਹ ਉਹਦੇ ਬਾਰੇ ਕੀ?
ਨਹੀਂ ਜੀ ਨਹੀਂ, ਇਹ ਤੇ ਸਿਰਫ ਰਿਊਮਰਸ ਹੈ, ਐਸ ਸੱਚ ਕੋਈ ਏਦਾਂ ਦੀ ਗੱਲ ਨਹੀਂ ਹੈਗੀ, ਕਿਉਂਕਿ ਉਹਦਾ ਆਲਰੇਡੀ ਉਹਦਾ ਐਲਓਸੀ ਜਾਰੀ ਕੀਤਾ ਗਿਆ ਸੀਗਾ। ਅਹ ਜਦ ਜਦ- ਜਦੋਂ ਹੀ ਕੇਸ ਰਜਿਸਟਰ ਗਿਆ ਸੀ, ਬੈਕ ਟੂ ਬੈਕ ਉਹਦਾ ਐਲਓਸੀ ਜਾਰੀ ਕੀਤਾ ਗਿਆ ਸੀਗਾ ਤੇ ਕੱਲ ਜੋ ਸਰਚ ਕੀਤੀ ਉਹਦੇ ਵਿੱਚ ਉਹਨਾਂ ਦੇ ਪਾਸਪੋਰਟ ਵੀ ਮਿਲੇ ਆ, ਉਹਦੇ ਪ੍ਰਿਥੀ ਪ੍ਰਿਥੀ ਜੋ ਉਹਦੇ ਫਾਦਰ ਨੇ ਅਕਿਊਜ਼ ਨੇ, ਉਹਦੀ ਮਦਰ ਦਾ ਵਰਸ਼ਾ ਦਾ ਤੇ ਉਹਦੀ ਸਿਸਟਰ ਮਨੀਸ਼ਾ ਦਾ, ਤਿੰਨਾਂ ਦੇ ਜਿਹੜੇ ਪਾਸਪੋਰਟ ਹੈ ਉਹ ਵੀ ਰਿਕਵਰ ਕੀਤੇ ਗਏ ਆ ਕੱਲ।